ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਜੋ ਤੇਈ ਤਰੀਕ ਨੂੰ ਇੱਕ ਮੀਂਹ ਦੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਬਸੰਤ ਪੰਚਮੀ ਦਾ ਦਿਨ ਹੈ ਤੇ ਕਾਫੀ ਵੀਰ ਭੈਣ ਭਰਾ ਲਗਾਤਾਰ ਕਮੈਂਟ ਕਰ ਰਹੇ ਨੇ ਕਿ ਮੀਂਹ ਦੀ ਕੀ ਅਪਡੇਟ ਹੈ। ਕਿਸਾਨਾਂ ਨੂੰ ਵੀ ਮੌਸਮ ਦੀ ਜ਼ਰੂਰਤ ਬਾਰੇ ਰਹਿੰਦੀ ਹੈ ਅਪਡੇਟ, ਕਿਉਂਕਿ ਜਿਹੜਾ ਮੀਂਹ ਹੈ ਇਹਦੇ ਨਾਲ ਮੌਸਮ ਬਦਲਣਾ ਜੀ, ਕਿਉਂਕਿ ਬਸੰਤ ਰੁੱਤ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਆਈ ਬਸੰਤ ਪਾਲਾ ਉਡੰਤ, ਮਤਲਬ ਪਾਲਾ ਜਿਹੜਾ ਖਤਮ ਹੋ ਜਾਂਦਾ ਹੈ। ਤੇ ਉਹਦੇ ਮੁਤਾਬਕ ਹੁਣ ਕੀ ਹਾਲਾਤ ਬਣਨਗੇ, ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ ਤਾਜ਼ਾ ਹਾਲਾਤ ਜੋ ਨੇ ਉਹ ਮੀਂਹ ਦੇ ਬਣਦੇ ਹੋਏ ਨਜ਼ਰ ਆ ਰਹੇ ਨੇ। ਕਿਹੜੇ ਇਲਾਕੇ 'ਚ ਜ਼ਿਆਦਾ ਮੀਂਹ ਹੈ, ਕਿਹੜੇ ਇਲਾਕੇ 'ਚ ਘੱਟ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਬਾਈ ਤੋਂ ਲੈ ਕੇ ਪੱਚੀ ਜਨਵਰੀ ਦੋ ਹਜ਼ਾਰ ਛੱਬੀ। ਅਗਰ ਅਸੀਂ ਦੇਖੀਏ ਬਾਈ ਤਰੀਕ ਦੀ ਗੱਲ ਤਾਂ ਤੜਕੇ ਸਵੇਰੇ ਤੋਂ ਮੈਂ ਤੁਹਾਨੂੰ ਅਗਰ ਦਿਖਾ ਸਕਾਂ ਤਾਂ ਧੁੰਦ ਜਿਹੜੀ ਹੈ ਉਹ ਹਲਕੀ ਦਰਮਿਆਨੀ ਪੈ ਸਕਦੀ ਹੈ ਜੀ, ਕੋਈ ਤਗੜੀ ਕਾਰਵਾਈ ਤਾਂ ਨਹੀਂ ਹੈ, ਪਰ ਮਾਝੇ ਅਤੇ ਮਾਲਵੇ ਦੇ ਵਿੱਚ ਹਲਕੀ ਦਰਮਿਆਨੀ ਧੁੰਦ ਹੋਣ ਦੇ ਕਾਰਨ ਕਿਤੇ ਨਾ ਕਿਤੇ ਸਵੇਰੇ ਸਵੇਰੇ ਧੁੰਦ ਦਾ ਮਾਹੌਲ ਬਣਦਾ ਨਜ਼ਰ ਆ ਰਿਹਾ। ਓਵਰਆਲ ਮੌਸਮ ਠੀਕ ਹੈ। ਤਾਪਮਾਨ ਜਿਹੜਾ ਹੁਣ ਦਿਨ ਦਾ ਤਾਪਮਾਨ ਬਾਈ ਤੇਈ ਡਿਗਰੀ ਤੱਕ ਜਾ ਰਿਹਾ, ਕਿਉਂਕਿ ਜਿਹੜੇ ਹਾਲਾਤ ਨੇ ਉਹ ਇਹ ਬਣੇ ਹੋਏ ਨੇ ਕਿ ਚੰਗੀ ਧੁੱਪ ਦੇ ਕਾਰਨ ਮੌਸਮ ਸਾਫ਼ ਹੋ ਰਿਹਾ ਤੇ ਧੁੱਪ ਜਿਹੜੀ ਹੈ ਉਹ ਲਗਾਤਾਰ ਪੰਜਾਬ ਦੇ ਉੱਪਰ ਪੈ ਰਹੀ ਹੈ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਵਿੱਚ ਧੁੱਪ ਵਗੈਰਾ ਦੇ ਕੀ ਹਾਲਾਤ ਨੇ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਠੀਕ ਹੈ ਜੀ, ਤੇ ਹੁਣ ਅਸੀਂ ਗੱਲ ਕਰਦੇ ਹਾਂ ਮੌਸਮ ਦੇ ਹਾਲਾਤਾਂ ਬਾਰੇ। ਬਾਈ ਤਰੀਕ ਤੋਂ ਤੇਈ ਤਰੀਕ ਜਿਵੇਂ ਸ਼ੁਰੂ ਹੁੰਦੀ ਹੈ ਤਾਂ ਜਿਹੜਾ ਸਿਸਟਮ ਹੈ ਉਹ ਬਾਈ ਤਰੀਕ ਰਾਤ ਤੋਂ ਹੀ ਪੰਜਾਬ, ਰਾਜਸਥਾਨ, ਹਰਿਆਣਾ ਇਹਨਾਂ ਇਲਾਕੇ 'ਚ ਐਂਟਰ ਕਰ ਜਾਊਗਾ ਜੀ। ਦੇਖ ਸਕਦੇ ਹੋ ਇਸ ਤਰੀਕੇ ਨਾਲ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਹੜਾ ਸਿਸਟਮ ਹੈ ਇਹ ਲਗਾਤਾਰ ਬਣਦਾ ਨਜ਼ਰ ਆ ਰਿਹਾ ਪੱਛਮੀ ਪਾਸਿਓਂ ਇਹ, ਕਿਉਂਕਿ ਵੈਸਟਰਨ ਡਿਸਟਰਬੈਂਸ ਹੁੰਦੀ ਹੈ। ਤੁਹਾਨੂੰ ਦੱਸਿਆ ਸੀਗਾ ਕਿ ਜਨਵਰੀ ਤੋਂ ਲੈ ਕੇ ਮਾਰਚ ਅਪ੍ਰੈਲ ਤੱਕ ਲਗਾਤਾਰ ਜਿਹੜੀ ਵੈਸਟਰਨ ਡਿਸਟਰਬੈਂਸ ਆ ਉਹ ਚੱਲਦੀ ਹੋਈ ਸਾਨੂੰ ਨਜ਼ਰ ਆਉਂਦੀ ਹੈ। ਤੇ ਜਿਹੜੀ ਵੈਸਟਰਨ ਡਿਸਟਰਬੈਂਸ ਇਸ ਦੇ ਮੱਦੇਨਜ਼ਰ ਰਾਤ ਤੋਂ ਹੀ ਪੰਜਾਬ ਦੇ ਪੱਛਮੀ ਇਲਾਕਾ, ਜਿਹਦੇ ਵਿੱਚ ਮਾਝਾ ਕਹਿ ਲਈਏ ਜਾਂ ਮਾਲਵਾ ਕਹਿ ਲਈਏ, ਇਹਦੇ ਵਿੱਚ ਰਾਜਸਥਾਨ 'ਚ, ਹਰਿਆਣੇ 'ਚ ਮੀਂਹ ਦੀ ਸ਼ੁਰੂਆਤ ਹੋ ਜਾਊਗੀ ਤੇ ਉੱਤਰਲੇ ਪਾਸੇ ਸ਼੍ਰੀਨਗਰ ਦੇ ਨੇੜੇ ਤੇੜੇ ਦੇ ਇਲਾਕੇ 'ਚ ਤਗੜੀ ਕਾਰਵਾਈ ਹੁੰਦੀ ਨਜ਼ਰ ਆਵੇਗੀ। ਗੱਲ ਕਰੀਏ ਤਾਂ ਲਗਭਗ ਰਾਤ ਬਾਰਾਂ ਜਾਂ ਇੱਕ ਵਜੇ ਤੱਕ ਮੌਸਮ ਜਿਹੜਾ ਉਹ ਹੋਰ ਕਰਵਟ ਲਊਗਾ ਤੇ ਆਲਮੋਸਟ ਇੱਕ ਤੋਂ ਦੋ ਵਜੇ ਤੱਕ ਰਾਤ ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਜਿਹੜੀ ਮੀਂਹ ਦੀ ਕਾਰਵਾਈ ਬਣਦੀ ਹੋਈ ਨਜ਼ਰ ਆ ਸਕਦੀ ਹੈ। ਇਸ ਤੋਂ ਇਲਾਵਾ ਹਾਲਾਤ ਜਿਹੜੇ ਨੇ ਉਹ ਸਟੇਬਲ ਰਹਿਣਗੇ, ਲਗਾਤਾਰ ਕਿਣਮਣ ਕਣੀ ਹੁੰਦੀ ਰਹੂਗੀ, ਵਰਖਾ ਵੀ ਹੋਊਗੀ ਆਲਮੋਸਟ ਪੂਰੇ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਪੱਛਮੀ ਯੂਪੀ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਲੇਹ ਲਦਾਖ ਸਾਰੇ ਪਾਸੇ ਜਿਹੜੀ ਤੇਈ ਤਰੀਕ ਨੂੰ ਮੀਂਹ ਦੀ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ। ਇਸ ਮੀਂਹ ਦੇ ਨਾਲ ਜਿਹੜਾ ਇਹ ਮੌਸਮ ਬਹੁਤ ਵਧੀਆ ਹੋਣ ਦੀ ਉਮੀਦ ਹੈ। ਸ਼ਾਮ ਵੇਲੇ ਤੱਕ ਜਿਹੜੀ ਹੈ ਉਹ ਦੁਆਬੇ ਵਿੱਚ ਮੀਂਹ ਹੋਣ ਦੇ ਪੂਰੇ ਪੂਰੇ ਚਾਂਸ ਨੇ, ਯਾਨੀ ਕਿ ਤੇਈ ਤਰੀਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੁਆਬਾ ਬੈਲਟ, ਯਾਨੀ ਕਿ ਆਪਣਾ ਪਠਾਨਕੋਟ ਤੋਂ ਲੈ ਕੇ ਥੱਲੇ ਮੋਹਾਲੀ, ਚੰਡੀਗੜ੍ਹ, ਰੂਪਨਗਰ ਤੱਕ ਇਹਨਾਂ ਇਲਾਕਿਆਂ 'ਚ ਲਗਾਤਾਰ ਜਿਹੜੀ ਵਰਖਾ ਹੁੰਦੀ ਰਹੇਗੀ। ਕਿਸਾਨਾਂ ਨੂੰ ਫਾਇਦਾ ਇਹ ਹੋਊਗਾ ਕਿ ਮੀਂਹ ਹੋਣ ਦੇ ਨਾਲ ਕਿਤੇ ਨਾ ਕਿਤੇ ਹਲਚਲ ਜਿਹੜੀ ਹੈ ਉਹ ਕਿਸਾਨਾਂ ਦੇ ਚਿਹਰੇ ਦੇ ਉੱਪਰ ਦਿਖਾਈ ਦੇਊਗੀ। ਜਿਹੜੀ ਕਣਕ ਨੂੰ ਹੈ ਉਹ ਪਾਣੀ ਦੀ ਸਖਤ ਜ਼ਰੂਰਤ ਹੈ, ਤੇਲੇ ਵਗੈਰਾ ਤੋਂ, ਸਪਰੇਅ ਤੋਂ ਛੁਟਕਾਰਾ ਮਿਲ ਸਕਦਾ। ਪਾਣੀ ਫਿਲਹਾਲ ਨਾ ਦਿਓ, ਸਪਰੇਅ ਨਾ ਕਰੋ, ਕਿਉਂਕਿ ਮੀਂਹ ਦੀ ਉਮੀਦ ਬਾਈ ਤਰੀਕ ਤੋਂ ਜਾਗ ਰਹੀ ਹੈ। ਠੀਕ ਹੈ ਜੀ, ਤੇਈ ਤਰੀਕ ਨੂੰ ਤਗੜ ਤਗੜਾ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਚੌਵੀ ਤਰੀਕ ਨੂੰ ਤੁਸੀਂ ਦੇਖੋਗੇ ਤਾਂ ਮੌਸਮ ਸਾਫ਼ ਹੋ ਰਿਹਾ ਜੀ, ਤੇ ਪੱਚੀ ਤਰੀਕ ਨੂੰ ਵੀ ਮੌਸਮ ਬਹੁਤ ਹੱਦ ਤੱਕ ਕਲੀਅਰ ਹੋ ਰਿਹਾ। ਤੇ ਪੱਚੀ ਤਰੀਕ ਦੀ ਅਗਰ ਮੈਂ ਦੁਪਹਿਰ ਦੀ ਗੱਲ ਕਰਾਂ, ਜਿਹੜਾ ਤਾਪਮਾਨ ਹੈ ਉਹ ਪੰਜਾਬ ਦੇ ਵਿੱਚ ਵੀਹ ਡਿਗਰੀ ਪਲੱਸ ਹੀ ਰਹੇਗਾ, ਕਿਉਂਕਿ ਹੁਣ ਜਿਹੜਾ ਤਾਪਮਾਨ ਉਹ ਖੁੱਲ੍ਹ ਜੂਗਾ ਜੀ, ਕਿਉਂਕਿ ਠੰਡ ਬੇਸ਼ੱਕ ਚੌਵੀ ਤਰੀਕ ਨੂੰ ਪਾਊਗੀ, ਮੀਂਹ ਤੋਂ ਬਾਅਦ ਥੋੜ੍ਹੀ ਠੰਡ ਵਧੂਗੀ, ਪਰ ਪੱਚੀ ਤਰੀਕ ਨੂੰ ਚੰਗੀ ਧੁੱਪ ਲੱਗਣ ਦੇ ਨਾਲ ਬਹੁਤ ਹੱਦ ਤੱਕ ਤਾਪਮਾਨ ਜਿਹੜਾ ਖੁੱਲ੍ਹਦਾ ਹੋਇਆ ਨਜ਼ਰ ਆਊਗਾ। ਤਾਪਮਾਨ ਵਧੂਗਾ, ਗਰਮੀ ਵਧੂਗੀ ਤੇ ਇੱਕ ਸਟੇਬਲ ਤਾਪਮਾਨ ਰਹਿ ਜਾਊਗਾ। ਅਜਿਹਾ ਨਹੀਂ ਹੈ ਕਿ ਇੱਕਦਮ ਗਰਮੀ ਹੋ ਗਈ, ਇੱਕਦਮ ਠੰਡ ਹੋ ਗਈ। ਹੁਣ ਕਿਤੇ ਨਾ ਕਿਤੇ ਇਕਸਾਰ ਤਾਪਮਾਨ ਜਿਹੜਾ ਬਣਦਾ ਹੋਇਆ ਨਜ਼ਰ ਆਵੇਗਾ। ਇਹ ਸੀਗੀ ਜੀ ਪੱਚੀ ਤਰੀਕ ਤੱਕ ਦੀ ਅਪਡੇਟ। ਜਾਣਕਾਰੀ ਵਿੱਚ ਕੋਈ ਹੋਰ ਵਾਧਾ ਘਾਟਾ ਹੈਗਾ ਤਾਂ ਤੁਸੀਂ ਵੀ ਕਮੈਂਟ ਕਰੋ, ਤੁਹਾਡੇ ਇਲਾਕੇ 'ਚ ਕੀ ਹਾਲਾਤ ਨੇ ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਜੀ।